ਡਾਕਟਰ ਨਿਰਮਲ ਜੀ।
ਮੰਗਾਂ ਕੀ ਹੈ?
ਸੋ ਸਾਡੀਆਂ ਮੇਨ ਤਿੰਨ ਮੰਗਾਂ ਨੇ ਜੀ। ਸਭ ਤੋਂ ਪਹਿਲੀ ਮੰਗ ਹੈ ਸਾਡੀ ਸਿਕਿਉਰਿਟੀ, ਸਾਡੇ ਹਸਪੀਟਲ ਨੂੰ ਸਿਕਿਉਰਿਟੀ ਦਿੱਤੀ ਜਾਵੇ। ਅਸੀਂ ਸਾਡੇ ਉਰੇ ਫੀਮੇਲ ਡਾਕਟਰਸ ਹੈ, ਲੇਟ ਨਾਈਟ ਤੱਕ ਐਮਰਜੈਂਸੀ ਡਿਊਟੀਜ਼ ਹੁੰਦੀਆਂ ਨੇ ਅਤੇ ਜਿਹੜੇ ਪਰਚੇ ਕਟਾਉਣ ਵਾਲੇ ਹੁੰਦੇ ਨੇ, ਕਈ ਨਸ਼ੇੜੀ ਆਉਂਦੇ ਨੇ ਉਰੇ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਪਿਛਲੇ ਕੁਛ ਦਿਨਾਂ ਵਿੱਚ ਦੋ ਘਟਨਾ ਹੋ ਗਈ। ਇੱਕ ਤਾਂ ਡਕੌਲੀ ਹੋਈ ਹੈ ਤੀਜ ਤਿੰਨ ਦਿਨ ਪਹਿਲਾਂ, ਉੱਥੇ ਇੱਕ ਪ੍ਰੈਗਨੈਂਟ ਫੀਮੇਲ ਸੀ, ਅੱਠ ਮਹੀਨੇ ਦੀ ਪ੍ਰੈਗਨੈਂਟ, ਉਹ ਰਾਤ ਨੂੰ ਡਿਊਟੀ ਕਰ ਰਹੀ ਸੀਗੀ, ਡਾਕਟਰ ਸੀ ਸਾਡੇ, ਉਹਨਾਂ ਨਾਲ ਨਸ਼ੇੜੀ ਆਏ, ਸਰਿੰਜਾਂ ਚੱਕਣ ਦੇ ਬਹਾਨੇ ਉਹਨਾਂ ਨਾਲ ਲੜ ਕੇ ਗਏ ਨੇ, ਠੀਕ ਹੈ। ਅਤੇ ਪਰਸੋਂ ਵੀ ਸੰਗਰੂਰ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋ ਗਿਆ। ਦੋ ਪਰਚੇ ਕਟਾਉਣ ਵਾਲੀਆਂ ਆਪਸ ਦੋ ਪਾਰਟੀਆਂ ਸੀ ਆਪੋਜ਼ਿਟ, ਉਹ ਆਪਸ 'ਚ ਲੜ ਰਹੀਆਂ ਅਤੇ ਉੱਥੇ ਬਹੁਤ ਹਰਾਸਮੈਂਟ ਕੀਤੀ ਸਟਾਫ ਦੀ ਔਰ ਡਾਕਟਰਸ ਦੀ। ਅਤੇ ਪਹਿਲਾ ਸਾਡਾ ਮੁੱਦਾ ਮੇਨ ਸਿਕਿਉਰਿਟੀ ਹੈ, ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਸੋ that ਅਸੀਂ ਆਪਣਾ ਸੁਚਾਰੂ ਢੰਗ ਨਾਲ ਕੰਮ ਕੀਤਾ ਜਾਵੇ। ਅਤੇ
ਕੱਲ੍ਹ ਮੀਟਿੰਗ ਕੀਤੀ ਗਈ ਸੀ, ਸਿੱਟਾ ਨਹੀਂ ਨਿਕਲਿਆ ਸਾਨੂੰ।
ਮੀਟਿੰਗ ਦੇ ਵਿੱਚ ਜੀ ਸਾਨੂੰ ਇਹ ਕਿਹਾ ਗਿਆ ਕਿ ਜੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਹਾਨੂੰ ਦੇ ਦਿੱਤੀਆਂ ਜਾਣਗੀਆਂ, ਅਤੇ ਅਸੀਂ ਸਾਡੀ ਐਸੋਸੀਏਸ਼ਨ ਨੇ ਉਹਨਾਂ ਤੋਂ ਰਿਟਨ ਮੰਗਿਆ ਸਰਕਾਰ ਤੋਂ ਕਿ ਸਾਨੂੰ ਰਿਟਨ ਦੇ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਕੰਮ ਕਰੀਏ। ਉਹਨਾਂ ਨੇ ਸਾਨੂੰ ਰਿਟਨ ਦਾ ਤਿੰਨ ਮਹੀਨੇ ਦਾ ਟਾਈਮ ਪਾਤਾ ਕਿ ਤਿੰਨ ਮਹੀਨੇ ਬਾਅਦ ਤੁਹਾਨੂੰ ਰਿਟਨ ਦਿੱਤਾ ਜਾਵੇਗਾ। ਦੇਖੋ ਜੀ, ਤਿੰਨ ਮਹੀਨੇ ਬਾਅਦ ਚੋਣਾਂ ਆ ਰਹੀਆਂ ਨੇ, ਚੋਣ ਜਾਬਤਾ ਲੱਗ ਜੂਗਾ, ਹੋਰ ਵੀ ਚੀਜ਼ਾਂ ਨੇ ਬਹੁਤ ਸਾਰੀਆਂ, ਇੰਨਾ ਡਿਲੇ ਅਸੀਂ ਨਹੀਂ ਕਰਨਾ ਚਾਹੁੰਦੇ। ਔਰ ਸਾਡੀਆਂ ਮੰਗਾਂ ਕੋਈ ਨਾਜਾਇਜ਼ ਨਹੀਂ ਹੈਗੀਆਂ, ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ। ਸੋ ਅਸੀਂ ਸਰਕਾਰ ਨੂੰ ਇਹੀ ਕਿਹਾ ਕਿ ਸਾਨੂੰ ਰਿਟਨ ਦੇ ਦਿਓ, ਅਸੀਂ ਆਪਣਾ ਕੰਮ ਨਾਲ ਦੀ ਨਾਲ ਸਟਾਰਟ ਕਰ ਦਾਂਗੇ।
ਜਿਹੜੀ ਉਹ ਸਟ੍ਰਾਈਕ ਆ ਫੁੱਲ ਡੇ ਵੀ ਜਿਹੜੀ ਕਿੰਨੇ ਦਿਨ ਚੱਲੂ?
ਬਿਲਕੁਲ ਜੀ, ਫਸਟ ਫੇਜ਼ ਟੂ ਸ਼ੁਰੂ ਹੋ ਚੁੱਕਿਆ। ਫੇਜ਼ ਵਨ 'ਚ ਸਾਡੀ ਹਾਫ ਡੇ ਦੀ ਸਟ੍ਰਾਈਕ ਸੀਗੀ। ਅਸੀਂ ਓ ਪੀ ਡੀ ਅੱਠ ਤੋਂ ਦੋ ਤੱਕ ਬੰਦ ਰੱਖੀ ਹੈ, ਅੱਠ ਤੋਂ ਗਿਆਰਾਂ ਤੱਕ ਬੰਦ ਰੱਖੀ ਹੈ, ਗਿਆਰਾਂ ਤੋਂ ਦੋ ਤੱਕ ਅਸੀਂ ਪੇਸ਼ੈਂਟ ਦੇਖੇ ਨੇ। ਪਰ ਹੁਣ ਫੇਜ਼ ਟੂ 'ਚ ਅੱਜ ਸਟਾਰਟ ਹੋ ਗਿਆ ਸਾਡਾ, ਅਸੀਂ ਆਪਣੀ ਫੁੱਲ ਡੇ ਸਟ੍ਰਾਈਕ ਰੱਖਾਂਗੇ।
ਮੈਂ ਡਾਕਟਰ ਆਸ਼ਿਮਾ।
ਜਿਹੜੀ ਸਟ੍ਰਾਈਕ ਚੱਲ ਰਹੀ ਹੈ ਪ੍ਰੋਪਰ ਹੀ ਨਾ ਕੱਲ੍ਹ ਜੇ ਮੀਟਿੰਗ ਹੋਈ ਸੀ ਕੱਲ੍ਹ
ਕੱਲ੍ਹ ਮੀਟਿੰਗ ਹੋਈ ਸੀ, ਸਾਨੂੰ ਵਿਸ਼ਵਾਸ ਸੀ ਕਿ ਸਰਕਾਰ ਸਾਨੂੰ ਖਾਲੀ ਨਹੀਂ ਮੋੜੇਗੀ, ਪਰ ਸਰਕਾਰ ਨੇ ਹਜੇ ਤੱਕ ਸਿਰਫ ਆਸ਼ਵਾਸਨ ਦਿੱਤਾ ਹੈ। ਉਹਨਾਂ ਨੇ ਕਿਹਾ ਸੀ ਸ਼ਾਮ ਨੂੰ ਨੋਟੀਫਿਕੇਸ਼ਨ ਵੀ ਦੇਵਾਂਗੇ, ਪਰ ਨੋਟੀਫਿਕੇਸ਼ਨ ਆਈ ਨਹੀਂ।
ਕਾਰਨ ਵੀ ਦੇਰੀ ਕਿਉਂ ਹੋ ਰਹੀ ਹੈ?
ਸਰਕਾਰ ਸਮਾਂ ਮੰਗ ਰਹੀ ਹੈ, ਤਿੰਨ ਮਹੀਨੇ ਦਾ ਸਮਾਂ ਮੰਗ ਰਹੀ ਹੈ, ਜੋ ਕਿ ਬਹੁਤ ਜ਼ਿਆਦਾ ਹੈ। ਨੋਟੀਫਿਕੇਸ਼ਨ ਨੂੰ ਜ਼ਿਆਦਾ ਟਾਈਮ ਨਹੀਂ ਹੈ। ਇਹ ਚੀਜ਼ ਪਹਿਲਾਂ ਵੀ ਲਾਗੂ ਸੀ, ਇਹ ਕੋਈ ਨਵੀਂ ਚੀਜ਼ ਨਹੀਂ ਸ਼ੁਰੂ ਹੋਣ ਜਾ ਰਹੀ, ਇਹ ਚੀਜ਼ ਪਹਿਲਾਂ ਵੀ ਸੀ, ਤਾਂ ਇਹਨੂੰ ਇੰਨਾ ਸਮਾਂ ਨਹੀਂ ਚਾਹੀਦਾ।
ਕੋਈ ਸਟ੍ਰਾਈਕ ਕਦੋਂ ਵੀ ਜਾ ਰਹੀ ਹੈ?
ਅਸੀਂ ਤਾਂ ਸਰਕਾਰ ਤੋਂ ਅੱਜ ਵੀ ਉਮੀਦ ਰੱਖ ਰਹੇ ਹਾਂ ਕਿ ਸ਼ਾਇਦ ਸਾਨੂੰ ਨੋਟੀਫਿਕੇਸ਼ਨ ਦੇਵੇ ਅਤੇ ਅਸੀਂ ਕੱਲ੍ਹ ਤੋਂ ਦੁਬਾਰਾ ਆਪਣੇ ਕੰਮ 'ਤੇ ਵਾਪਿਸ ਆਈਏ।
ਕਈ ਮਰੀਜ਼ ਆ ਰਹੇ, ਦੂਰੋਂ ਦੂਰੋਂ ਮਰੀਜ਼ ਆ ਰਹੇ, ਉਹਨਾਂ ਨੂੰ ਪਰੇਸ਼ਾਨ ਹੋ ਕੇ ਵਾਪਸ ਜਾ ਰਹੇ ਆ ਕਈ, ਉਹਨਾਂ ਦੀ।
ਅਸੀਂ ਮਰੀਜ਼ਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ ਸਰਕਾਰ ਨੂੰ ਬਹੁਤ ਦਿਨ ਪਹਿਲਾਂ ਨੋ ਦੱਸਿਆ ਸੀ ਕਿ ਅਸੀਂ ਸਟ੍ਰਾਈਕ 'ਤੇ ਜਾਵਾਂਗੇ। ਫਿਰ ਤਿੰਨ ਦਿਨ ਸਟ੍ਰਾਈਕ, ਤਿੰਨ ਘੰਟੇ ਦੀ ਸਟ੍ਰਾਈਕ ਕਰਕੇ ਮਰੀਜ਼ਾਂ ਨੂੰ ਅਵੇਅਰ ਕੀਤਾ ਸੀ ਕਿ ਸ਼ਾਇਦ ਸਟ੍ਰਾਈਕ ਵੱਧ ਸਕਦੀ ਹੈ ਜੇ ਸਰਕਾਰ ਨਹੀਂ ਮੰਨੇਗੀ, ਤਾਂ ਮਰੀਜ਼ ਵੀ ਸਾਡੇ ਨਾਲ ਹੈ। ਮਰੀਜ਼ਾਂ ਨੂੰ ਪਰੇਸ਼ਾਨ ਕਰਨਾ ਸਾਡਾ ਮੋਟਿਵ ਨਹੀਂ ਹੈ।
ਡਾਕਟਰ ਨਿਰਮਲ ਜੀ।
ਡਾਕਟਰ ਸਾਹਿਬ, ਮੰਗਾਂ ਕੀ ਹੈ?
ਸੋ ਸਾਡੀਆਂ ਮੇਨ ਤਿੰਨ ਮੰਗਾਂ ਨੇ ਜੀ। ਸਭ ਤੋਂ ਪਹਿਲੀ ਮੰਗ ਹੈ ਸਾਡੀ ਸਿਕਿਉਰਿਟੀ। ਸਾਡੇ ਹਸਪੀਟਲ ਨੂੰ ਸਿਕਿਉਰਿਟੀ ਦਿੱਤੀ ਜਾਵੇ। ਅਸੀਂ ਸਾਡੇ ਉਰੇ ਫੀਮੇਲ ਡਾਕਟਰਸ ਹੈ, ਲੇਟ ਨਾਈਟ ਤੱਕ ਐਮਰਜੈਂਸੀ ਡਿਊਟੀਆਂ ਹੁੰਦੀਆਂ ਨੇ ਅਤੇ ਜਿਹੜੇ ਪਰਚੇ ਕਟਾਉਣ ਵਾਲੇ ਹੁੰਦੇ ਨੇ, ਕਈ ਨਸ਼ੇੜੀ ਆਉਂਦੇ ਨੇ ਉਰੇ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਪਿਛਲੇ ਕੁਛ ਦਿਨਾਂ ਵਿੱਚ ਦੋ ਘਟਨਾ ਹੋ ਗਈ। ਇੱਕ ਤਾਂ ਡਕੌਲੀ ਹੋਈ ਹੈ ਤੀਜ ਤਿੰਨ ਦਿਨ ਪਹਿਲਾਂ, ਉੱਥੇ ਇੱਕ ਪ੍ਰੈਗਨੈਂਟ ਫੀਮੇਲ ਸੀ, ਅੱਠ ਮਹੀਨੇ ਦੀ ਪ੍ਰੈਗਨੈਂਟ, ਉਹ ਰਾਤ ਨੂੰ ਡਿਊਟੀ ਕਰ ਰਹੀ ਸੀਗੀ, ਡਾਕਟਰ ਸੀ ਸਾਡੇ, ਉਹਨਾਂ ਨਾਲ ਨਸ਼ੇੜੀ ਆਏ, ਸਰਿੰਜਾਂ ਚੱਕਣ ਦੇ ਬਹਾਨੇ ਉਹਨਾਂ ਨਾਲ ਲੜ ਕੇ ਗਏ ਨੇ, ਠੀਕ ਹੈ। ਅਤੇ ਪਰਸੋਂ ਵੀ ਸੰਗਰੂਰ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋ ਗਿਆ। ਦੋ ਪਰਚੇ ਕਟਾਉਣ ਵਾਲੀਆਂ ਆਪਸ ਦੋ ਪਾਰਟੀਆਂ ਸੀ ਆਪੋਜ਼ਿਟ, ਉਹ ਆਪਸ 'ਚ ਲੜ ਰਹੀਆਂ ਅਤੇ ਉੱਥੇ ਬਹੁਤ ਹਰਾਸਮੈਂਟ ਕੀਤੀ ਸਟਾਫ ਦੀ ਔਰ ਡਾਕਟਰਸ ਦੀ। ਅਤੇ ਪਹਿਲਾ ਸਾਡਾ ਮੁੱਦਾ ਮੇਨ ਸਿਕਿਉਰਿਟੀ ਹੈ, ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਸੋ that ਅਸੀਂ ਆਪਣਾ ਸੁਚਾਰੂ ਢੰਗ ਨਾਲ ਕੰਮ ਕੀਤਾ ਜਾਵੇ। ਅਤੇ
ਕੱਲ੍ਹ ਮੀਟਿੰਗ ਕੀਤੀ ਗਈ ਸੀ ਕਿ ਸਿੱਟਾ ਨਹੀਂ ਨਿਕਲਿਆ ਸਾਨੂੰ।
ਮੀਟਿੰਗ ਦੇ ਵਿੱਚ ਜੀ ਸਾਨੂੰ ਇਹ ਕਿਹਾ ਗਿਆ ਕਿ ਜੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਹਾਨੂੰ ਦੇ ਦਿੱਤੀਆਂ ਜਾਣਗੀਆਂ, ਅਤੇ ਅਸੀਂ ਸਾਡੀ ਐਸੋਸੀਏਸ਼ਨ ਨੇ ਉਹਨਾਂ ਤੋਂ ਰਿਟਨ ਮੰਗਿਆ ਸਰਕਾਰ ਤੋਂ ਕਿ ਸਾਨੂੰ ਰਿਟਨ ਦੇ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਕੰਮ ਕਰੀਏ। ਉਹਨਾਂ ਨੇ ਸਾਨੂੰ ਰਿਟਨ ਦਾ ਤਿੰਨ ਮਹੀਨੇ ਦਾ ਟਾਈਮ ਪਾਤਾ ਕਿ ਤਿੰਨ ਮਹੀਨੇ ਬਾਅਦ ਤੁਹਾਨੂੰ ਰਿਟਨ ਦਿੱਤਾ ਜਾਵੇਗਾ। ਦੇਖੋ ਜੀ, ਤਿੰਨ ਮਹੀਨੇ ਬਾਅਦ ਚੋਣਾਂ ਆ ਰਹੀਆਂ ਨੇ, ਚੋਣ ਜਾਬਤਾ ਲੱਗ ਜੂਗਾ, ਹੋਰ ਵੀ ਚੀਜ਼ਾਂ ਨੇ ਬਹੁਤ ਸਾਰੀਆਂ, ਇੰਨਾ ਡਿਲੇ ਅਸੀਂ ਨਹੀਂ ਕਰਨਾ ਚਾਹੁੰਦੇ। ਔਰ ਸਾਡੀਆਂ ਮੰਗਾਂ ਕੋਈ ਨਾਜਾਇਜ਼ ਨਹੀਂ ਹੈਗੀਆਂ, ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ। ਸੋ ਅਸੀਂ ਸਰਕਾਰ ਨੂੰ ਇਹੀ ਕਿਹਾ ਕਿ ਸਾਨੂੰ ਰਿਟਨ ਦੇ ਦਿਓ, ਅਸੀਂ ਆਪਣਾ ਕੰਮ ਨਾਲ ਦੀ ਨਾਲ ਸਟਾਰਟ ਕਰ ਦਾਂਗੇ।
ਜਿਹੜੀ ਉਹ ਸਟ੍ਰਾਈਕ ਆ ਫੁੱਲ ਡੇ ਵੀ ਜਿਹੜੀ ਕਿੰਨੇ ਦਿਨ ਚੱਲੂ?
ਬਿਲਕੁਲ ਜੀ, ਫਸਟ ਫੇਜ਼ ਟੂ ਸ਼ੁਰੂ ਹੋ ਚੁੱਕਿਆ। ਫੇਜ਼ ਵਨ 'ਚ ਸਾਡੀ ਹਾਫ ਡੇ ਦੀ ਸਟ੍ਰਾਈਕ ਸੀਗੀ। ਅਸੀਂ ਓ ਪੀ ਡੀ ਅੱਠ ਤੋਂ ਦੋ ਤੱਕ ਬੰਦ ਰੱਖੀ ਹੈ, ਅੱਠ ਤੋਂ ਗਿਆਰਾਂ ਤੱਕ ਬੰਦ ਰੱਖੀ ਹੈ, ਗਿਆਰਾਂ ਤੋਂ ਦੋ ਤੱਕ ਅਸੀਂ ਪੇਸ਼ੈਂਟ ਦੇਖੇ ਨੇ। ਪਰ ਹੁਣ ਫੇਜ਼ ਟੂ 'ਚ ਅੱਜ ਸਟਾਰਟ ਹੋ ਗਿਆ ਸਾਡਾ, ਅਸੀਂ ਆਪਣੀ ਫੁੱਲ ਡੇ ਸਟ੍ਰਾਈਕ ਰੱਖਾਂਗੇ।
ਮੈਂ ਡਾਕਟਰ ਆਸ਼ਿਮਾ।
ਜਿਹੜੀ ਸਟ੍ਰਾਈਕ ਚੱਲ ਰਹੀ ਹੈ ਚੌਥਾ ਦਿਨ ਆ ਗਿਆ, ਕੱਲ੍ਹ ਜੇ ਮੀਟਿੰਗ ਹੋਈ ਸੀ ਕੱਲ੍ਹ ਹਾਲ
ਕੱਲ੍ਹ ਮੀਟਿੰਗ ਹੋਈ ਸੀ, ਸਾਨੂੰ ਵਿਸ਼ਵਾਸ ਸੀ ਕਿ ਸਰਕਾਰ ਸਾਨੂੰ ਖਾਲੀ ਨਹੀਂ ਮੋੜੇਗੀ, ਪਰ ਸਰਕਾਰ ਨੇ ਹਜੇ ਤੱਕ ਸਿਰਫ ਆਸ਼ਵਾਸਨ ਦਿੱਤਾ ਹੈ। ਉਹਨਾਂ ਨੇ ਕਿਹਾ ਸੀ ਸ਼ਾਮ ਨੂੰ ਨੋਟੀਫਿਕੇਸ਼ਨ ਵੀ ਦੇਵਾਂਗੇ, ਪਰ ਨੋਟੀਫਿਕੇਸ਼ਨ ਆਈ ਨਹੀਂ।
ਕਾਰਨ ਕੀ ਦੇਰੀ ਕਿਉਂ ਹੋ ਰਹੀ ਹੈ?
ਸਰਕਾਰ ਸਮਾਂ ਮੰਗ ਰਹੀ ਹੈ, ਤਿੰਨ ਮਹੀਨੇ ਦਾ ਸਮਾਂ ਮੰਗ ਰਹੀ ਹੈ, ਜੋ ਕਿ ਬਹੁਤ ਜ਼ਿਆਦਾ ਹੈ। ਨੋਟੀਫਿਕੇਸ਼ਨ ਨੂੰ ਜ਼ਿਆਦਾ ਟਾਈਮ ਨਹੀਂ ਹੈ। ਇਹ ਚੀਜ਼ ਪਹਿਲਾਂ ਵੀ ਲਾਗੂ ਸੀ, ਇਹ ਕੋਈ ਨਵੀਂ ਚੀਜ਼ ਨਹੀਂ ਸ਼ੁਰੂ ਹੋਣ ਜਾ ਰਹੀ, ਇਹ ਚੀਜ਼ ਪਹਿਲਾਂ ਵੀ ਸੀ, ਤਾਂ ਇਹਨੂੰ ਇੰਨਾ ਸਮਾਂ ਨਹੀਂ ਚਾਹੀਦਾ।
ਤੁਸੀਂ ਸਟ੍ਰਾਈਕ ਕਦੋਂ ਵੀ ਜਾਰੀ ਰਹੇਗੀ?
ਅਸੀਂ ਤਾਂ ਸਰਕਾਰ ਤੋਂ ਅੱਜ ਵੀ ਉਮੀਦ ਰੱਖ ਰਹੇ ਹਾਂ ਕਿ ਸ਼ਾਇਦ ਸਾਨੂੰ ਨੋਟੀਫਿਕੇਸ਼ਨ ਦੇਵੇ ਅਤੇ ਅਸੀਂ ਕੱਲ੍ਹ ਤੋਂ ਦੁਬਾਰਾ ਆਪਣੇ ਕੰਮ 'ਤੇ ਵਾਪਿਸ ਆਈਏ।
ਕਈ ਮਰੀਜ਼ ਆ ਰਹੇ ਦੂਰੋਂ ਦੂਰੋਂ ਮਰੀਜ਼ ਆ ਰਹੇ, ਉਹਨਾਂ ਨੂੰ ਪਰੇਸ਼ਾਨ ਹੋ ਕੇ ਵਾਪਸ ਜਾ ਰਹੇ ਆ, ਕੋਈ ਉਹਨਾਂ ਤੇ।
ਅਸੀਂ ਮਰੀਜ਼ਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ ਸਰਕਾਰ ਨੂੰ ਬਹੁਤ ਦਿਨ ਪਹਿਲਾਂ ਨੋ ਦੱਸਿਆ ਸੀ ਕਿ ਅਸੀਂ ਸਟ੍ਰਾਈਕ 'ਤੇ ਜਾਵਾਂਗੇ। ਫਿਰ ਤਿੰਨ ਦਿਨ ਸਟ੍ਰਾਈਕ, ਤਿੰਨ ਘੰਟੇ ਦੀ ਸਟ੍ਰਾਈਕ ਕਰਕੇ ਮਰੀਜ਼ਾਂ ਨੂੰ ਅਵੇਅਰ ਕੀਤਾ ਸੀ ਕਿ ਸ਼ਾਇਦ ਸਟ੍ਰਾਈਕ ਵੱਧ ਸਕਦੀ ਹੈ ਜੇ ਸਰਕਾਰ ਨਹੀਂ ਮੰਨੇਗੀ, ਤਾਂ ਮਰੀਜ਼ ਵੀ ਸਾਡੇ ਨਾਲ ਹੈ। ਮਰੀਜ਼ਾਂ ਨੂੰ ਪਰੇਸ਼ਾਨ ਕਰਨਾ ਸਾਡਾ ਮੋਟਿਵ ਨਹੀਂ ਹੈ।